ਪੰਜਾਬ ਸਰਕਾਰ ਦੇ ਵੱਲੋਂ ਯੁਧ ਨਸ਼ਿਆਂ ਦੇ ਵਿਰੁੱਧ ਵਿੱਢੇ ਗਈ ਮੁਹਿੰਮ ਦੇ ਤਹਿਤ ਵੱਡੀ ਸਫਲਤਾ ਲਗਾਤਾਰ ਹਾਸਲ ਕੀਤੀਆਂ ਜਾ ਰਹੀਆਂ ਨੇ ਤਾਜ਼ਾ ਜੀਏ ਕਿ ਹੁਣ ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਮਤੇ ਪਾਏ ਜਾ ਰਹੇ ਨੇ ਤਾਂ ਜੋ ਪਿੰਡਾਂ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ ਇਸ ਦੇ ਤਹਿਤ ਨਾਵਾ ਬਲਾਕ ਦੇ ਪਿੰਡ ਗਲੋਦੀ ਵਿਖੇ ਪਿੰਡ ਦੀ ਪੰਚਾਇਤ ਦੇ ਵੱਲੋਂ ਮਤਾ ਪਾਇਆ ਗਿਆ ਕਿ ਜੇਕਰ ਕੋਈ ਵੀ ਵਿਅਕਤੀ ਪਿੰਡ ਵਿੱਚ ਨਸ਼ਾ ਵੇਚਦਾ ਜਾਂ ਨਸ਼ਾ ਸਸਪਰੀ ਕਰਦਾ ਫੜਿਆ ਜਾਵੇਗਾ ਤਾਂ ਪਿੰਡ ਵਸਨੀਕ ਉਸ ਦੀ ਜ਼ਮਾਨਤ ਨਹੀਂ ਕਰਾਉਣਗੇ ਤੇ ਨਾ ਹੀ ਉਸ ਦੀ ਕੋਈ ਮਦਦ ਕਰਨਗੇ ਦੂਜੇ ਪਾਸੇ ਪਿੰਡ ਰਿਵਾਸੀਆਂ ਨੂੰ ਪੁਲਿਸ ਨੇ ਵੀ ਭਰੋਸਾ ਦਿੱਤਾ ਹੈ ਕਿ ਨਸ਼ਾ ਤਸਕਰਾ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਕੱਲੀ ਪੁਲਿਸ ਕੁਝ ਨਹੀਂ ਕਰ ਸਕਦੀ ਲੋਕਾਂ ਨੂੰ ਵੀ ਉਹਨਾਂ ਦਾ ਸਾਥ ਦੇਣਾ ਪਵੇਗਾ ਤਾਂ ਇਹ ਨਾਬਾਬ ਲਾਗ ਦਾ ਪਿੰਡ ਦੁਲੱਦੀ ਜਿੱਥੇ ਦੇ ਸਰਪੰਚ ਗੁਰਜਨ ਸਿੰਘ ਤੇ ਪੰਚਾਇਤ ਦੇ ਵੱਲੋਂ ਮਤਾ ਪਾਇਆ ਗਿਆ ਹੈ ਜੇਕਰ ਕੋਈ ਨਸ਼ਾ ਕਰਦਾ ਤੇ ਵੇਚਦਾ ਫੜਿਆ ਗਿਆ ਤਾਂ ਉਸ ਖਿਲਾਫ ਸਖਤ ਕਾਰਵਾਈ ਹੋਵੇਗੀ ਤੇ ਪੰਚਾਇਤ ਵੱਲੋਂ ਦਾ ਕੋਈ ਵਿਸਾਸ ਨਹੀਂ ਦਿੱਤਾ ਜਾਵੇਗਾ। ਇਸ ਮੌਕੇ ਪਿੰਡ ਦੀ ਪੰਚਾਇਤ ਦੇ ਵੱਲੋਂ ਜਿੱਥੇ ਮਤਾ ਪਾਇਆ ਗਿਆ ਤੇ ਪਿੰਡ ਵਾਸੀ ਤੇ ਪਿੰਡ ਦੀ ਪੰਚਾਇਤ ਦਾ ਇਹ ਕਹਿਣਾ ਹੈ ਕਿ ਮਤਾ ਪਾਇਆ ਗਿਆ ਜਿਸ ਦੇ ਨਾਲ ਪਿੰਡ ਦੇ ਵਿੱਚ ਨਸ਼ਿਆਂ ਦੇ ਖਾਤਮੇ ਦੇ ਲਈ ਵੱਡਾ ਕਦਮ ਚੁੱਕਿਆ ਗਿਆ। ਸਾਡੇ ਮਾਨਯੋਗ ਨੀਲ ਸਾਹਿਬ ਨੇ ਜਿਹੜੀ ਇਹ ਨਸ਼ਿਆਂ ਦੇ ਗ੍ਰੁਰੂਧਮ ਹੋਮ ਚਲਾਈ ਹੈ ਇਹ ਬਹੁਤ ਹੀ ਵਧੀਆ ਇਹਦੇ ਪ੍ਰਤੀ ਸਾਨੂੰ ਪਬਲਿਕ ਵੱਲੋਂ ਆਮ ਪਿੰਡਾਂ ਪੰਚਾਇਤਾਂ ਵੱਲੋਂ ਬਹੁਤ ਹੀ ਵਧੀਆ ਹਮਾਇਤ ਇਹ ਪਿੰਡ ਦੀ ਪੰਚਾਇਤਾਂ ਵੱਲੋਂ ਜਿਹੜੇ ਇਸ ਤਰ੍ਹਾਂ ਦੇ ਸੈਮੀਨਾਰ ਕਰਾਏ ਜਾ ਰਹੇ ਨੇ ਇੱਕ ਬੜਾ ਹੀ ਵਧੀਆ ਮੈਸੇਜ ਆ ਰਿਹਾ ਯੰਗ ਜਨਰੇਸ਼ਨ ਨੂੰ बिकॉज ਯੰਗ ਜਨਰੇਸ਼ਨ ਨੂੰ ਇਦਾਂ ਦੇ ਮੈਸੇਜ ਜੇ ਆਪਾਂ ਦਿੰਦੇ ਰਹੀਏ ਆਪਾਂ ਸਾਰੇ ਰਲ ਮਿਲ ਕੇ ਨਸ਼ਿਆਂ ਦੀ ਕ੍ਰੀਤੀ ਨੂੰ ਦਰਦ ਮੁਕਾ ਸਕਦੇ ਕੋਈ ਲੋੜ ਨੂੰ ਆਪਣਹਰੇ ਜੀਅ ਧਿਆਨ ਲਾ ਦੇ ਕਿ ਤਰ੍ਹਾਂ ਜੀਵਨ ਇਹ ਅਸੀਂ ਬਹੁਤ ਜਗ੍ਹਾ ਦੇਖ ਰਹੇ ਹਾਂ ਕਿ ਪਬਲਿਕ ਖੁਦ ਬਹੁਤ ਤਰ੍ਹਾਂ ਦੇ ਸਟੈਪ ਆਨ ਕਰ ਰਹੀ ਹੈ ਕਿ ਨਸ਼ਿਆਂ ਦੇ ਤ੍ਰੋਪੀ ਤੋਂ ਯੰਗ ਛੁੜ ਗਈ ਹੈ ਅੱਜ ਦੇ ਆਪ ਦੇ ਇਹ ਬਹੁਤ ਵਧੀਆ ਗੱਲ ਹੈ ਕਿ ਇਸ ਦੇ ਲਈ ਜਿੱਥੇ ਜਿੱਥੇ ਵੀ ਸਾਡੇ ਸਹਿਯੋਗ ਦੀ ਲੋੜ ਹੈ ਅਸੀਂ ਹਰ ਮਿਲ ਕੇ ਆਏ ਅਸੀਂ ਪਿੰਡ ਆਏ ਹਾਂ ਕਿ ਪਿੰਡ ਦੇ ਪੰਚਾਇਤ ਮੈਂਬਰ ਦੇ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਗੁਰਜਨ ਸਿੰਘ ਵੀ ਸਾਡੇ ਨਾਲ ਆਵਰਨੇ ਸਮਿਨਾ ਦੇ ਵਿੱਚ ਇਹਨਾਂ ਨੇ ਬੜਾ ਵਧੀਆ ਇੱਕ ਜੰਗ ਜਨਰੇਸ਼ਨ ਨੂੰ ਮੈਸੇਜ ਅੱਜ ਸਮਿਨਾ ਕਰਾ ਕੇ ਦਿੱਤਾ ਤੇ ਇੱਥੇ ਇਹਨਾਂ ਨੇ ਇਹ ਵੀ ਦੱਸਿਆ ਕਿ ਅਸੀਂ ਪਿੰਡ ਦੇ ਵਿੱਚ ਇੱਕ ਪਲੇਗਰਾਉਂਡ ਤਿਆਰ ਕਰਾਂਗੇ ਤਾਂ ਕਿ ਜਿਹੜੀ ਯੂਥ ਹੈ ਤੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਖੇਡਾਂ ਦੇ ਵੱਲ ਮੁчие ਉਹਨਾਂ ਲਈ ਬੜਾ ਆਮ ਲੱਗੇ ਇਸ ਤਰ੍ਹਾਂ ਦੇ ਦੋਸਤ ਸੰਪਰਕਰ ਤੋਂ ਲੋਕਾਂ ਦੀ ਮਤਾ ਵੀ ਪਾਇਆ ਗਿਆ ਹੈ ਕਿ ਪੰਚਾਇਤ ਵੱਲੋਂ ਇੱਕ ਵੱਖਰੇ ਤੌਰ ਤੇ ਮਤਾ ਤਿਆਰ ਕੀਤਾ ਗਿਆ ਹੈ ਕਿ ਅਸੀਂ ਮੋਸ਼ਿਆਂ ਦੇ ਜਿਹੜੇ ਆਦੀ ਲੋਕ ਨੇ ਉਹਨਾਂ ਦਾ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਸਾਥ ਨਹੀਂ ਦੇਵਾਂਗੇ ਪਿੰਡ ਦੀ ਪੰਚਾਇਤ ਨੇ ਖੁਦ ਅੱਗੇ ਹੋ ਕੇ ਇਹ ਮਤਾ ਪਿੰਡ ਵਾਸੀਆਂ ਦੀ ਸਹਿਮਤੀ ਦੇ ਨਾਲ ਪਾਇਆ ਹੈ ਤੇ ਇੱਕ ਬਹੁਤ ਹੀ ਵਧੀਆ ਸਟੈਪ ਹੈ ਤਾਂ ਕਿ ਮਤਲਬ ਇਸ ਰੀਤੀ ਨੂੰ ਆਪਾਂ ਜੜ ਤੋਂ ਸਮਾ ਸਕੀਏ ਮੈਂ ਯੰਗਸਟਰਸ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਆ ਕਿ ਅਸੀਂ ਖੁਦ ਵੀ ਮੈਂ ਇੱਕ ਸਪੋਰਟਸਮੈਨ ਆ ਜੇ ਸਾਡੇ ਵੱਲੋਂ ਜਾਂ ਮੇਰੇ ਵੱਲੋਂ ਵੀ ਕੋਈ ਵੀ ਇਹਨਾਂ ਨੂੰ ਸਹਿਯੋਗ ਦੀ ਲੋੜ ਹੈ ਸਪੋਰਟਸ ਦੇ ਲਈ ਇਹ ਸਪੋਰਟਸ ਵੱਲੋਂ ਆਪਣੀ ਰੁਚੀ ਵਿਧਾਨ ਤਾਂ ਕਿ ਆਪਾਂ ਇਸ ਨਸ਼ਿਆਂ ਦੀ ਕੁਰਬਤੀ ਤੋਂ ਬੱਚਿਆਂ ਨੂੰ ਪਰਾ ਕਰਕੇ ਖੇਡਾਂ ਦੇ ਵੱਲ ਤੇ ਆਪਣੀ ਸਰੀਰਕ ਤੰਦਰੁਸਤੀ ਵੱਲ ਲੱਤੀ ਚੱਈਏ ਮੈਂ ਇਹੀ ਕਹਿਣਾ ਚਾਹੁੰਦਾ ਜੀ ਪਹਿਲਾਂ ਤਾਂ ਸਾਨੂੰ ਸਰਕਾਰ ਵੱਲੋਂ ਅਸੀਂ ਆਲਾ-ਦਾਲਾ ਦੇਖ ਕੇ ਬਹੁਤ ਸਾਨੂੰ ਅਪਰਾਧਾ ਵਧਿਆ ਲੱਗਿਆ ਫਿਰ ਅਸੀਂ ਬਹੁਤ ਮੁਲਾਜ਼ਮਾਂ ਨਾਲ ਵੀ ਗੱਲ ਕਰੀ ਇਹਨਾਂ ਨਾਲ ਵੀ ਤੁਹਾਨੂੰ ਮੋਢੇ ਨਾਲ ਮੋਢਾ ਲਾ ਕੇ ਤਾਂ ਫਿਰ ਮੈਂ ਪਿੰਡ ਦੇ ਵਿੱਚ ਗੱਲ ਕਰੀ ਮੈਂ ਇਹ ਆਪਣੇ ਪਿੰਡ ਦੇ ਵਿੱਚ ਵੀ ਨਸ਼ੇ ਦੀ ਆਵਾਜ਼ ਮਾਰੀ ਆ ਰਹੀ ਹੈ ਲੋਕਾਂ ਨੇ ਬਹੁਤ ਸੱਜਤਾ ਲੋਕ ਕਹਿੰਦੇ ਜੀ ਆਪਾਂ ਦਸਰੀਆਂ ਨੂੰ ਕਰੋ ਵੀ ਕੱਲੋਂ ਆਪਾਂ ਨੂੰ ਕੋਈ ਬੱਚਾ ਉਹ ਹੁੰਦਾ ਨਸ਼ਾ ਕਰਦਾ ਜਾਂ ਕੋਈ ਬਾਹਰੋਂ ਅੰਦਰੋਂ ਵੇਚਦਾ ਫੜਦਾ ਅਸੀਂ ਉਹਦੀ ਇੱਕ ਵੀ 20% ਨਹੀਂ ਦਰਪ ਕਰਾਂਗੇ ਨਾ ਉਹਦੀ ਜ਼ਬਾਨ ਨਾ ਉਹਦਾ ਮਿਲਣ ਲਈ ਨਾ ਉਹਨੂੰ ਪਤਾ ਲਈ ਉਹਦਾ ਸਾਡੇ ਜਿਹੜਾ ਜਾਉ ਉਹਦੇ ਨਾਲ ਸਾਡਾ ਫਾਈ ਕਰ ਮਤਾ ਵੀ ਪਾਇਆ ਜੀ ਮਤਾ ਵੀ ਪਾਇਆ ਜੀ ਮਤਾ ਬਨ ਕੇ ਮਤੇ ਦੀ ਵੀ ਕੀ ਪਾਇਆ ਗਿਆ ਵੀ ਜੇ ਕੋਈ ਬਾਹਰੋਂ ਅੰਦਰੋਂ ਨਥਾ ਪੇਛਦਾ ਫੜਿਆ ਜਾਂਦਾ ਜਾਂ ਕੋਈ ਦੱਸੂਗਾ ਵੀ ਹਾਂ ਅਸੀਂ ਉਹ ਤੋਂ ਵੱਧ ਤੋਂ ਵੱਧ ਮਾਨ ਕਰਾਂਗੇ ਪਿੰਡ ਨੂੰ ਸਮਾਰਾਂਗੇ ਪਿੰਡ ਦੇ ਵਿੱਚ ਉਹਦਾ ਮਾਨ ਕਰਾਂਗੇ ਮਾਨ ਵਧਾਵਾਂਗੇ ਕੋਈ ਲੋਕਾਂ ਨੂੰ ਕੀ ਮੈਸੇਜ ਕਰੇ ਵੀ ਗੱਲ ਚੱਲ ਹੋਰ ਪੰਚਾਇਤਾਂ ਤੋਂ ਵੀ ਅਸੀਂ ਇਹੀ ਕਹਿੰਦੇ ਆਂ ਵੀ ਜਿਵੇਂ ਚਲੋ ਪ੍ਰਮਾਤਮਾ ਕਰੇ ਸਾਨੂੰ ਲੋਕਾਂ ਨੇ ਸਾਥ ਦਿੱਤਾ ਤਾਂ ਸਾਨੂੰ ਵੀ ਦਵਾਂਗੇ ਜੇ ਸਾਡੀ ਵੀ ਥੋੜੇ ਆਲੇ-ਦਾਲੇ ਪਿੰਡਾਂ ਦੇ ਵਿੱਚ ਰੋਡ ਪਾਓ ਅਸੀਂ ਨਾਲ ਜਾ ਕੇ ਮੋਢਣਾ-ਮੋਢਾ ਲਾਵਾਂਗੇ ਤਾਨੂੰ ਲੱਗਦਾ ਜੀ ਇਕੱਲੇ ਪੁਲਸਰ ਤੋਂ ਨਹੀਂ ਯਾਨੀ ਕਿ ਸਾਰਿਆਂ ਦੇ ਇਕੱਠੇ ਹੋਣ ਬਿਲਕੁਲ ਸਾਰਿਆਂ ਦਾ ਹੱਕ ਆ ਜੀ ਪੁਲਸਰ ਤਾਂ ਫੜਨੇ ਨਾਲ ਆਏ ਵੀ ਜਾਨ ਆਪਣੀ ਪੁਲਸ ਨਾਲ ਪਰ ਆਪਾਂ ਜੇ ਨਾਲ ਖੜਾਂਗੇ ਇਹਦਾ ਵੀ ਕੋਈ ਟੁੱਕ ਨਹੀਂ ਹੁੰਦੀ ਆ ਹੁਣ ਹੋਉ ਨਹੀਂ ਰਹੇ ਹਾਂ ਪੁਲਸ ਨੂੰ ਪੁਲਸ ਨੇ ਪੁਲਸ ਨੂੰ ਨਹੀਂ ਬਖਸਿਆ ਹੋਰ ਇਹ ਤੋਂ ਵੱਧ ਤਾਂ ਇਹਨਾਂ ਨੂੰ ਕੀ ਕਹਿ ਸਕਦੇ ਇਹ ਤੋਂ ਵੱਡਾ ਮਾਨ ਨਹੀਂ ਮਿਲ ਸਕਦਾ ਮਾਨ ਹੈ ਨਾ ਅਸੀਂ ਮੈਂ ਇੱਕ ਬੇਨਤੀ ਹੋਰ ਕਰ ਰਿਹਾ ਆ ਆਪਣੇ ਨਗਰ ਦੇ ਵਿੱਚੋਂ ਜੇ ਕੋਈ ਬੱਚਾ ਨਸ਼ੇ ਤੇ ਵਧਿਆ ਹੋਇਆ ਉਹ ਛੱਡਣਾ ਚਾਹੇ ਉਹਦੇ ਮਾਪੇ-ਪਿਓ ਨੂੰ ਮੇਰੇ ਵੱਤੋਂ ਔਰ ਪੰਚਾਇਤ ਵੱਲੋਂ ਬੇਨਤੀ ਆ ਵੀ ਉਹਦੀ ਅਸੀਂ ਹਲਫਤ ਕਰਾਂਗੇ ਸਭ ਤੋਂ ਵੱਧ ਉਹਨੂੰ ਕੋਈ ਚੀਜ਼ ਦੀ ਖਾਕ ਦੀ ਲੋੜ ਪਵੇ ਕੋਈ ਘੋੜ ਦੀ ਲੋੜ ਪਵੇ ਕੋਈ ਦਵਾਈ ਦੀ ਲੋੜ ਪਵੇ ਜਿੱਥੇ ਸਾਨੂੰ ਕਿਹਾ ਹੁਣ ਅਸੀਂ ਉਹਨਾਂ ਦੇ ਨਾਲ ਵੀ ਜਾਵਾਂਗੇ ਬੱਚੇ ਦਾ ਸਾਥ ਵੀ ਕਰਾਂਗੇ ਪੰਚਾਇਤ ਵੱਲੋਂ ਸਾਡੀ ਇਹ ਹੀ ਬੇਨਤੀ ਆ ਅਸੀਂ ਬਹੁਤ ਬਹੁਤ ਧੰਨਵਾਦ ਜਿਹੜੀ ਮੈਡਮ ਜੀ ਨੇ ਆ ਕੇ ਸਾਡਾ ਮਾਨ ਵਧਾਇਆ ਕਿਉਂਕਿ ਜਿਉਂ ਆ ਕੇ ਮੈਂ ਇਹਨਾਂ ਦਾ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਸਰਕਾਰ ਦਾ ਦੁਆਰਾ ਫੇਰ ਧੰਨਵਾਦ ਕਰਦਾ ਜਿਹੜਾ ਇਹਦਾ ਪ੍ਰੋਗਰਾਮ ਲਾ ਕੀਤਾ ਸਾਡੇ ਮੇਰੇ ਵੱਲੋਂ ਪੰਚਾਇਤ ਵੱਲੋਂ ਨੱਦਰ ਦਲਤੀ ਬਹੁਤ ਬਹੁਤ ਧੰਨਵਾਦ ਕਰਦਾ ਸਤਿਕਾਰ ਤੇ ਮਾਨ ਹੈ ਪੰਚਾਇਤ ਦਾ ਭਗਵੰਤ ਸਿੰਘ ਸੀਐਮ ਆ ਪੰਜਾਬ ਦਾ ਜਿਨ੍ਹਾਂ ਨੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ ਅਸੀਂ ਖਾਸ ਕਰਕੇ ਆਪਣੇ ਪਿੰਡ ਦੀ ਤੇ ਬੱਚਿਆਂ ਨੂੰ ਨੌਜਵਾਨਾਂ ਨੂੰ ਇਹ ਹੱਦ ਐ ਕਿ ਜਿਹੜਾ ਵੀ ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਫੜਿਆ ਜਾਵੇ ਉਸ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ ਬਾਕੀ ਜੇ ਫੜ ਵੀ ਲਿਆਜ ਆਵੇ ਤਾਂ ਉਹਦੀ ਕੋਈ ਜਮਾਨਤ ਨਾ ਕਰਾਵੇ ਉਹਦੇ ਮਗਰ ਨਾ ਕੋਈ ਜਾਵੇ। ਤੋਂ ਇਹ ਸਾਡੀ ਬੇਨਤੀ ਹੈ ਗ੍ਰਾਮ ਪੰਚਾਇਤ ਪਿੰਡ ਦੇ ਤੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜੋ ਸਰਪੰਚ ਸਾਹਿਬ ਜੀ ਨੇ ਕੋਈ ਮੈਡਮ ਨੇ ਅਚਲਸ਼ਾ ਸ਼ਰੌਂਟਾ ਉਹ ਕਦੇ ਆਇਆ ਨਹੀਂ ਕਿ ਕਿ ਉਹਨੇ ਸਪੂਰਾ ਮਤਰੀਂ ਹੁਣ ਕਰਾਣੀ ਕਿ ਜਿਹੜੀ ਸਰਕਾਰ ਅਥਰਸ਼ੇ ਦੇ ਵਿੱਚ ਉਹ ਵੀ ਕਰਨਾ ਚਾਹੁੰਦੀ ਆ ਚਾਹੀਦੀ ਉਹ ਸਾਥ ਰਵਾਂਗੇ। ਤਾਂ ਨੂੰ ਪੂਰੀ ਉਮੀਦ ਹੈ ਕਿ ਜਿਹੜਾ ਅੱਜ ਦੀ ਨੌਜਵਾਨ ਪੀੜ੍ਹੀ ਹੈ ਉਹ ਇੱਕ ਤਰ੍ਹਾਂ ਦੇ ਰੂਪੇ ਸਾਡਾ ਸਾਥ ਦੇਗੀ ਤੇ ਤੋ ਉਹਨਾਂ ਦੇ ਨਾਲ ਪੇ ਤਰ੍ਹਾਂ ਰੈਮੋਟਾਂ 'ਤੇ ਖੜੇ ਹੋ ਕੇ ਉਹਨਾਂ ਦੀ ਇਹ ਨਸ਼ਿਆਵਰੇ ਜੋ ਵੀ ਮਤਲਬ ਸੂਨਦੀ ਸਾਡੀ ਵੀਰ ਦੀ ਸਪੰਸਰ ਕਰਨਾ ਕਿ ਬਹੁਤ ਵਧੀਆ ਕੀਤਾ ਤੁਹਾਡੇ ਵਿੱਚ ਤੇ ਸਾਡੇ ਬੱਚੇ ਨੇ ਜੋ ਨੌਜਵਾਨ ਮਸ਼ਾਹਰ ਵਿੱਚ ਅੱਜ ਬਹੁਤ ਹੋਣ ਦਿੱਤੇ ਹੋਏ ਨੇ ਇਹ ਤੋਂ ਕਚੰਡੇ ਲਈ ਬਹੁਤ ਵਧੀਆ ਯੋਗਦਾਨ ਦਿੱਤਾ ਜੋ ਵੀ ਅਸੀਂ ਇਹਨਾਂ ਦੀ ਖਲਾਲ ਹੈ ਜੀ ਉਹਨਾਂ ਦਾ ਪੂਰਾ ਪੂਰਾ ਸਾਥ ਦੇਵਾਂਗੇ ਸ਼ੁਕਰੀਆ ਮਾਨ ਨਿਯੋਗਿਤਤਾ ਬਹੁਤ ਬਹੁਤ ਸੇ ਨਾਲ ਪੂਰਾ ਜਿੰਦਗੀ ਉਹ ਲੰਡਾ ਕੀ ਜੇ ਸਾਰੇ ਇਕੱਠੇ ਹੋ ਕੇ ਵਾਇਕਲਪ ਕਰਨੀ ਪਏ ਹਾਂ ਹਾਂਜੀ ਹਾਂ ਜੇ ਸਾਰੇ ਪੈਕੀ ਟਟੋ ਹੋ ਕੇ ਚੱਲਾਂਗੇ ਜੀ ਕੌਣ ਸੇ ਇਲਾਜ ਮਾਹਨਾਲ ਹੈ ਸਰਪੰਚ ਸਾਹਿਬ ਨੂੰ ਬਤਾ ਸਾਰੀ ਪਹੁੰਚਾ ਲੰਦਰ ਕੀਤਾ ਜਿਹਦਾ ਰੂਪ ਜ਼ਰੂਰ ਹੋ ਜਾਏ ਇਹ ਵੱਡੀ ਪੰਚਾਇਤ ਨੇ ਉਪਰਾਲਾ ਕੀਤਾ ਹੈ ਬਹੁਤ ਹੀ ਅੱਛਾ ਉਪਰਾਲਾ ਕੀਤਾ ਜੀ ਇਹਦੇ ਵਿੱਚ ਨਵੀਂ ਆਪਣੇ ਨੌਜਵਾਨ ਪੀੜੀ ਬਹੁਤ ਹੀ ਨਸ਼ੇ ਦੇ ਬਹੁਤ ਹੀ ਖਰਾਬ ਕਰ ਰੱਖੀ ਸੀ ਅਸੀਂ ਚਾਹੁੰਦੇ ਹਾਂ ਵੀ ਸਾਰੇ ਬੰਦੇ ਆਪਣੇ ਤੰਦਰੁਸਤ ਤੇ ਵਧੀਆ ਰਹਿਣ ਜੀ ਇਹਦੇ ਲਈ ਅਸੀਂ ਇੱਥੇ ਗਰਾਊਂਡ ਆਰ ਸਭ ਕੁਝ ਪਲਾ ਕੇ ਤਾਂ ਲੱਗਦਾ ਕੋਈ ਚੌਰੀ ਦੇ ਵਿੱਚ ਪੱਛੇਲਾਹ ਨੂੰ ਪਾ ਦੇ। ਮੈਂ ਕਿਹਾ ਜੀ ਬਹੁਤ ਜ਼ਰੂਰ ਚਾਹੀਦੀ ਨਜੇ ਕਲਾਬ ਕਰਨ ਦੀ ਪ੍ਰਵਕਸ਼ਾ ਤਾਂ ਜੋ ਬੱਚੇ ਆਪਣੇ ਅੱਗੇ ਤਾਂ ਹੀ ਅੱਗੇ ਉੱਪਰ ਮੰਗੇ ਜਾ ਕੇ ਜੀ ਸਾਡੇ ਸਰਪੰਚ ਗੁਰਜਨ ਸਿੰਘ ਬਲਦੀ ਜੋ ਉਹਨਾਂ ਨੇ ਅੱਜ ਫੈਂਕਣਾ ਲੈਤਾ ਸਾਨੂੰ ਸਾਰੇ ਪਿੰਡ ਨੂੰ ਬਹੁਤ ਵਧੀਆ ਲੱਗਿਆ ਜੀ ਉਹ ਠੀਕ ਹੈ ਜੀ ਤੇ ਬਾਕੀ ਜੋ ਅੱਜ ਕੱਲ ਦੀ ਪੀੜੀ ਨਜੇ ਦੇ ਵਿੱਚ ਪੁੱਤਰ ਹੀ ਹੈ ਜੀ ਉਹਨੂੰ ਕੱਢਣ ਦੇ ਮਾਰਿਆਂ ਨੇ ਅੱਜ ਇਹ ਫੈਂਕਣਾ ਲੈਤਾ ਜੀ ਸਰਪੰਚ ਸਾਹਿਬ ਤੇ ਸਾਡੇ ਮੈਂਬਰ ਪਾਬਾ ਨੇ ਕਿ ਪਾਕੀ ਸਾਡੇ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਐਚਐਲ ਸਾਹਿਬ ਆਏ ਨੇ ਜੀ ਉਹਨਾਂ ਦੇ ਬਹੁਤ ਬਹੁਤ